ਪੰਜਾਬੀ ਗੀਤ ਸੰਗੀਤ ਨੂੰ ਲੈ ਕੇ ਇੱਕ ਨਵਾਂ ਗਾਣਾ ਚਰਚਾ ਵਿੱਚ ਆ ਗਿਆ ਹੈ। ਕਰਨ ਔਜਲਾ ਦਾ ਨਵਾਂ ਗੀਤ MF ਗੱਭਰੂ ਜਿੱਥੇ ਕੁਝ ਲੋਕਾਂ ਨੂੰ ਪਸੰਦ ਆ ਰਿਹਾ ਹੈ, ਉਧਰੋਂ ਕਈ ਲੋਕਾਂ ਨੂੰ ਇਸ ਦੇ ਸ਼ਬਦ ਨਹੀਂ ਚੰਗੇ ਲੱਗੇ। ਲੋਕ ਕਹਿ ਰਹੇ ਹਨ ਗੀਤ ਵਿੱਚ ਕੁਝ ਅਜਿਹੇ ਬੋਲ ਹਨ ਜੋ ਠੀਕ ਨਹੀਂ ਹੈ। ਇਸ ਸਾਰੇ ਮੁੱਦੇ ਤੋਂ ਬਾਅਦ ਗਾਇਕ ਬੱਬੂ ਮਾਨ ਨੇ ਇੱਕ ਪਾਸੇ ਥੋੜ੍ਹੀ ਜਿਹੀ ਗੱਲ ਕਹੀ। ਉਹ ਕੈਨੇਡਾ ਵਿੱਚ ਆਪਣੇ ਪ੍ਰੋਗਰਾਮ ਦੀ ਜਾਣਕਾਰੀ ਦੇ ਰਹੇ ਸਨ। ਜਦੋਂ ਕਿਸੇ ਨੇ ਉਹਨਾਂ ਨੂੰ ਪੁੱਛਿਆ ਕਿ ਕਰਨ ਔਜਲਾ ਦੇ ਨਵੇਂ ਗੀਤ ਬਾਰੇ ਉਹਨਾਂ ਦੀ ਕੀ ਰਾਏ ਹੈ, ਉਹਨਾਂ ਨੇ ਸਿੱਧਾ ਜਵਾਬ ਨਹੀਂ ਦਿੱਤਾ, ਪਰ ਇਹ ਗੱਲ ਜ਼ਰੂਰ ਕਹਿ ਕੇ ਗੀਤ ਸੁਣਨ ਵਾਲੇ ਲੋਕਾਂ ਨੂੰ ਗੀਤ ਬੁਰਾ ਲੱਗ ਰਿਹਾ ਹੈ ਤਾਂ ਉਸ ਬਾਰੇ ਸੋਚਿਆ ਜਾ ਸਕਦਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਵੱਡੇ ਉਹਨਾਂ ਦੇ ਮਾਪਿਆਂ ਵਾਂਗ, ਬਰਾਬਰ ਵਾਲੇ ਭੈਣ ਭਰਾ ਅਤੇ ਛੋਟੇ ਬੱਚਿਆਂ ਵਾਂਗ, ਜੇ ਇਹਨਾਂ ਨੂੰ ਸਭ ਨੂੰ ਗੀਤ ਪਸੰਦ ਨਹੀਂ ਆਇਆ ਤਾਂ ਇਹ ਗੱਲ ਸੰਭਾਲਣ ਵਾਲੀ ਹੈ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜੇ ਗੀਤ ਸਿਰਫ ਕਲਾ ਦੇ ਤੌਰ 'ਤੇ ਕੀਤਾ ਗਿਆ ਹੋਵੇ ਤਾਂ ਠੀਕ ਹੈ, ਪਰ ਸ਼ਬਦਾਂ ਦੀ ਚੋਣ ਸੋਚ ਸਮਝ ਕੇ ਹੋਣੀ ਚਾਹੀਦੀ ਹੈ। ਸਭ ਕੁਝ ਸਿਰਫ ਮਨੋਰੰਜਨ ਲਈ ਨਹੀਂ ਹੁੰਦਾ। ਇਹ ਬਿਆਨ ਸਿੱਧਾ ਨਹੀਂ ਸੀ, ਪਰ ਅਰਥ ਇਹੀ ਸੀ ਕਿ ਆਵਾਜ਼ ਦੇ ਨਾਲ ਜ਼ਿੰਮੇਵਾਰੀ ਵੀ ਆਉਂਦੀ ਹੈ। ਇੱਦਾਂ ਦੀ ਹੋਰ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।